Jakhal road Patran SBI bank ਦੇ ਸਾਹਮਣੇ ਗਣਪਤੀ ਐਲੂਮੀਨੀਅਮ ਸਟੀਲ ਫਿਟਿੰਗ ਦੀ ਦੁਕਾਨ ਤੋਂ ਰਾਤ ਤਕਰੀਬਨ ਵੱਡੀ ਤਾਦਾਦ ਦੇ ਵਿੱਚ ਸਮਾਨ ਚੋਰੀ ਹੋਇਆ ਹੈ। ਇਸ ਵਕਤ ਜਿਹੜੇ ਕਿ ਦੁਕਾਨਦਾਰਾਂ ਦਾ ਦੱਸਣਾ ਹੈ ਕਿ ਇਹ ਚੋਰੀ ਤਕਰੀਬਨ ਰਾਤ ਦੇ ਸਮੇਂ ਹੋਈ ਹੈ, ਬੀਤੀ ਰਾਤ, ਜਦੋਂ ਕਿ ਇਸ ਦੁਕਾਨ ਦੇ ਜਿੰਦੇ ਤੋੜ ਕੇ ਚੋਰਾਂ ਨੇ ਸਮਾਨ ਚੋਰੀ ਕਰ ਲਿਆ ਹੈ। ਦੁਕਾਨਦਾਰ ਦਾ ਇਹ ਵੀ ਕਹਿਣਾ ਹੈ ਕਿ ਇਹ ਦੁਕਾਨ ਦੇ ਵਿੱਚ ਲੱਖ 1.5 ਲੱਖ ਦਾ ਸਮਾਨ ਜਿਹੜਾ ਕਿ ਚੋਰ ਚੋਰੀ ਕਰਕੇ ਰਫੂ ਚੱਕਰ ਹੋ ਗਏ ਹਨ। ਪਰ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਇਹਨਾਂ ਇੱਕ ਗਰੀਬ ਦੁਕਾਨਦਾਰ ਵੱਲੋਂ ਸਮਾਨ ਵਿਆਜ ਤੇ ਪੈਸੇ ਲੈ ਕੇ ਲਿਆਂਦਾ ਗਿਆ ਸੀ, ਪਰ ਉਸ ਦਾ ਜਿਹੜਾ ਕਿ ਰਾਤੋਂ ਰਾਤ ਚੋਰਾਂ ਨੇ। ਹਾਂਜੀ, ਕੀ ਨਾਂ ਤੁਹਾਡਾ ਔਰ ਕੀ ਗੱਲਬਾਤ ਹੋਈ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ ਤੇ ਦੁਕਾਨ ਦਾ ਨਾਮ ਹੈਗਾ ਗਣਪਤੀ ਐਲੂਮੀਨੀਅਮ ਸਟੀਲ ਦੇ ਨਾਂ 'ਤੇ ਦੁਕਾਨ ਹੈ ਜੀ ਮੇਰੀ। ਜਾਖਲ ਰੋਡ 'ਤੇ ਵੱਡੇ SBI bank ਦੇ ਸਾਹਮਣੇ ਦੁਕਾਨ ਹੈ ਜੀ। ਤੇ ਇੱਥੇ ਰਾਤ ਨੂੰ ਮੈਂ ਲੋਕ ਲਾ ਕੇ ਗਿਆ ਸੀ ਦੁਕਾਨ ਨੂੰ, ਸਵੇਰੇ ਜਦੋਂ ਆ ਕੇ ਦੇਖਿਆ ਜੀ ਦੋਨੇ ਲੋਕ ਟੁੱਟੇ ਹੋਏ ਸੀ ਤੇ ਅੰਦਰੋਂ ਦੁਕਾਨ ਦਾ ਘੱਟੋ ਘੱਟ 1.5 ਲੱਖ ਰੁਪਈਏ ਦਾ ਮੇਰਾ ਨੁਕਸਾਨ ਆ ਜਿਹੜਾ ਉਹ ਕੀਤਾ ਹੋਇਆ ਸੀ। ਜਿਹੜੀ ਮੇਰੀ ਕਟਰ ਸੀ, ਮੇਨ ਕਟਰ ਸੀ ਉਹ ਵੀ, ਤੇ ਮੇਰੀ ਟੂਲ ਕਿੱਟ ਸੀ ਉਹ ਵੀ ਚੱਕੀ ਹੋਈ ਸੀ, ਤੇ ਜਿਹੜੀ ਸਟੀਲ ਦੇ ਰੈਂਕ ਸੀ, ਐਲੂਮੀਨੀਅਮ ਦਾ ਸਮਾਨ ਪਿਆ ਹੋਇਆ ਸੀ, ਉਹ ਵੀ ਸਾਰਾ ਚੱਕ ਕੇ ਲੈ ਕੇ ਗਏ। ਮੇਰੇ ਬਿੱਲ ਬੁੱਕਾਂ ਸੀ ਜੀ, ਮੋਹਰ ਸੀ ਦੁਕਾਨ ਦੀ, ਉਹ ਵੀ ਸਾਰਾ A to Z ਸਮਾਨ ਸੀ ਜਿਹੜਾ ਹਾਰਡਵੇਅਰ ਦਾ, ਉਹ ਵੀ ਚੱਕਿਆ ਹੋਇਆ ਸੀ ਸਾਰਾ।
ਕੀ ਕਹਿਣਾ ਚਾਹੋਗੇ ਸਰ?
ਮੈਂ ਸਰਕਾਰ ਤੋਂ ਅਪੀਲ ਕਰਦਾ, ਇਹ ਜਿਹੜਾ ਛੋਟਾ ਦੁਕਾਨਦਾਰ ਹੁਣੇ ਹੀ ਤੋਂ 3-4 ਮਹੀਨੇ ਪਹਿਲਾਂ ਇਸਨੇ ਇੱਥੇ ਦੁਕਾਨ ਕੀਤੀ ਹੈ, ਵਿਚਾਰੇ ਨੇ ਬਹੁਤ ਮਿਹਨਤ ਕਰਕੇ ਔਰ ਲੋਕਾਂ ਤੋਂ ਕਰਜ਼ਾ ਲੈ ਕੇ ਦੁਕਾਨ ਕੀਤੀ ਹੈ। ਅਤੇ ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਪ੍ਰਸ਼ਾਸਨ ਇਸ ਦੁਕਾਨਦਾਰ ਦੀ ਹੈਲਪ ਇਸ ਹਿਸਾਬ ਨਾਲ ਕੀਤੀ ਜਾਵੇ ਕਿ ਚੋਰਾਂ ਦੇ ਇੱਥੇ ਹੌਸਲੇ ਬੁਲੰਦ ਨੇ। ਬਹੁਤ ਹੀ ਚੋਰਾਂ ਨੇ ਨਾ ਸ਼ਹਿਰ ਦੇ ਲੋਕਾਂ ਦਾ ਜਿਉਣਾ ਹਰਾਮ ਕੀਤਾ ਹੋਇਆ ਹੈ। ਸ਼ਹਿਰ ਦੇ ਅੰਦਰ ਬਹੁਤ ਹੀ ਅਲਟਰਨੇਟਰ, ਜਨਰੇਟਰ ਚੱਕੇ ਗਏ ਨੇ, ਪਰ ਸਰਕਾਰ ਵੱਲੋਂ ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ ਹੋਈ ਹੈਗੀ। ਅਸੀਂ ਇਹ ਦੁਕਾਨਦਾਰ ਦਾ, ਅਸੀਂ ਮੁਹੱਲੇ ਵਾਲੇ, ਅਸੀਂ ਦੁਕਾਨਦਾਰ ਸਾਰੇ ਤੇ ਦੁਕਾਨਦਾਰ ਦੇ ਨਾਲ ਖੜ੍ਹੇ ਹਾਂ। ਵੀ ਸਰਕਾਰ ਨੂੰ ਅਪੀਲ ਹੈ ਵੀ ਇਸ ਦੁਕਾਨਦਾਰ ਦਾ ਹਰਜਾਨਾ ਜਿਵੇਂ ਮਰਜ਼ੀ ਚੋਰਾਂ ਨੂੰ ਬਰਾਮਦ ਕਰਕੇ ਭਰਾਇਆ ਜਾਵੇ ਔਰ ਇਸ 'ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਸਰਕਾਰ ਜੇ ਚਾਹੁੰਦੀ ਹੈ, ਜਿਵੇਂ ਹੁਣ ਨਸ਼ੇ ਤਸਕਰੀਆਂ ਵੱਲ ਧਿਆਨ ਦੇ ਰਹੀ ਹੈ, ਤਾਂ ਚੋਰਾਂ ਵੱਲ ਵੀ ਦੇਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਗਰੀਬ ਦਾ ਦੁਕਾਨਦਾਰ ਬੜੀ ਮੁਸ਼ਕਲ ਨਾਲ ਹੀ ਆਪਦਾ ਟਾਈਮ ਟਪਾ ਰਿਹਾ ਹੈ। ਇੰਨੇ ਕਾਰੋਬਾਰ ਨਾ ਹੁੰਦੇ ਹੋਏ ਵੀ ਜੇ ਇੰਨਾ ਇੰਨਾ ਨੁਕਸਾਨ ਹੋ ਜੇ ਤਾਂ ਉਹ ਆਪਣੇ ਘਰ ਦਾ ਘਰ ਕਿਵੇਂ ਗੁਜ਼ਾਰਾ ਕਰੇਗਾ? ਸਰਕਾਰ ਤੋਂ।
ਸਾਡੀ ਦੁਕਾਨ ਇਹਦੇ ਸਾਹਮਣੇ ਹੈ ਜੀ, ਭਾਰਤ ਐਗਰੋ ਕੈਮੀਕਲ, ਤੇ ਸਾਡੇ ਪਿਛਲੇ ਸਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਅਸੀਂ FIR ਵੀ ਕਰਾਈ ਹੈ ਤੇ ਕੋਈ ਕਾਰਵਾਈ ਨਹੀਂ ਹੋਈ।
ਹੈਲੋ।
ਜਿਵੇਂ ਕਿ ਦੱਸ ਰਹੇ ਨੇ ਦੁਕਾਨਦਾਰ ਕਿ ਇੱਥੇ ਚੋਰੀਆਂ ਹੋ ਰਹੀਆਂ ਹੈ, ਪਰ ਇੱਧਰ ਧਿਆਨ ਦੇਣ ਦੀ ਲੋੜ ਹੈ। ਹੁਣ ਸਰਕਾਰ ਅਤੇ ਪੁਲਿਸ ਵਿਭਾਗ ਨੂੰ ਦੇਖਣ ਦੀ ਲੋੜ ਹੈ ਕਿ ਇਸ ਤਰ੍ਹਾਂ ਦੀਆਂ ਚੋਰੀਆਂ ਨੂੰ ਰੋਕਣ ਵਾਸਤੇ ਚੋਰਾਂ 'ਤੇ ਕਾਬੂ ਪਾਇਆ ਜਾਵੇ, ਕਿਉਂਕਿ ਇਹ ਦੁਕਾਨਦਾਰ ਜਿਹੜੇ ਕਿ ਪਹਿਲਾਂ ਹੀ ਕਹਿ ਰਹੇ ਨੇ ਕਿ ਅਸੀਂ ਕਰਜ਼ੇ ਦੇ ਲੈ ਕੇ ਹੀ ਇਹ ਦੁਕਾਨ ਜਿਹੜੀ ਪਾਈ ਸੀਗੀ ਔਰ ਕਿਸ ਤਰ੍ਹਾਂ ਇਹਨਾਂ ਦਾ ਗੁਜ਼ਰ ਬਸਰ ਚੱਲਦੀ ਸੀਗੀ, ਔਰ ਇੱਕ ਗਰੀਬ ਦੁਕਾਨਦਾਰ ਦਾ ਜਿੱਥੇ ਲੱਖ 1.5 ਲੱਖ ਦਾ ਨੁਕਸਾਨ ਹੋ ਗਿਆ ਹੋਵੇ, ਉਹਦੀ ਭਰਪਾਈ ਹੁਣ ਹੋਣੀ ਬਹੁਤ ਔਖੀ ਲੱਗ ਰਹੀ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਕਿ ਪੁਲਿਸ ਇਹਨਾਂ ਚੋਰਾਂ 'ਤੇ ਕਾਬੂ ਕਦੋਂ ਪਾਵੇਗੀ।
ਸਰ, ਰਾਤੀ ਜਿਹੜੀਆਂ ਦੁਕਾਨਾਂ ਦੇ ਵਿੱਚ ਚੋਰੀ ਹੋਈ ਹੈ, ਇੱਕ ਦੁਕਾਨ ਦੇ ਵਿੱਚ ਚੋਰੀ ਹੋਈ ਹੈ, ਕਾਫੀ ਜ਼ਿਆਦਾ ਉਹ ਕਹਿੰਦੇ ਨੁਕਸਾਨ ਹੋਇਆ, ਲੱਖ 1.5 ਲੱਖ ਦਾ ਨੁਕਸਾਨ ਹੋਇਆ, ਕੀ ਕਾਰਵਾਈ ਹੋ ਰਹੀ ਹੈ?
ਹਾਂ, ਚੋਰੀ ਦੀ ਸਾਡੇ ਕੋਲ ਕੰਪਲੇਂਟ ਆਈ ਸੀਗੀ। ਕੰਪਲੇਂਟ ਆਈ ਹੈ, ਅਮਰੀਕ ਸਿੰਘ ਵੱਲੋਂ ਕੰਪਲੇਂਟ ਆਈ ਹੈ। ਉਹਨਾਂ ਦੀ ਆਪਣੇ ਗਣਪਤੀ ਅਲਮੂਨੀਅਮ ਦੀ ਦੁਕਾਨ ਹੈ, ਉੱਥੇ ਕਰੀਬ ਰਾਤ ਨੂੰ 1:30-2 ਵਜੇ ਦੇ ਕਰੀਬ ਲਗਭਗ ਕਹਿੰਦੇ ਚੋਰੀ ਹੋਈ ਹੈ। ਅਤੇ ਉਹਦੇ ਆਧਾਰ 'ਤੇ ਅਸੀਂ ਅੱਜ ਦੋ ਵੱਖਰੀਆਂ ਵੱਖਰੀਆਂ ਮੈਂ ਮੌਕਾ ਦੇਖਿਆ ਸੀਗਾ, ਮੌਕੇ 'ਤੇ ਜਾ ਕੇ ਵਾਚਿਆ ਗਿਆ। ਮੌਕੇ 'ਤੇ ਕਰੀਬ ਉਹ ਲੱਖ ਕੁ ਰੁਪਏ ਦਾ ਦੱਸਦੇ ਆ, ਕੰਡਾ ਦੀ ਜੀ ਅਤੇ ਅਲਮੂਨੀਅਮ ਦੀਆਂ ਕੋਈ ਚਾਦਰਾਂ ਨੇ, ਕੁਛ ਹੋਰ ਸਮਾਨ ਹੈ, ਇੰਨਾ ਕੁ ਚੋਰੀ ਹੋਇਆ। ਤਾਂ ਉਹਦੇ ਆਧਾਰ 'ਤੇ ASI ਕਾਲਾ ਸਿੰਘ ਰਾਤ ਡਿਊਟੀ ਅਫਸਰ ਸੀਗੇ, ਇਹਨਾਂ ਦੀ ਦੇਖ ਰੇਖ 'ਚ ਮੈਂ ਦੋ ਸਪੈਸ਼ਲ ਟੀਮਾਂ ਕੈਮਰੇ ਦੀ ਜਿਹੜੀ ਫੁਟੇਜ ਵਾਚ ਕੇ ਜੇ ਕੋਈ ਤੱਥ ਸਾਹਮਣੇ ਆਉਂਦਾ ਤਾਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਉੱਥੇ ਲਾਗੇ ਬੰਨੇ ਕੋਈ ਕੈਮਰੇ ਲੱਗੇ ਹੋਣਗੇ, ਉਹਨਾਂ ਤੋਂ ਕੋਈ?
ਹੈਗੇ ਕੈਮਰੇ ਸਾਹਮਣੇ ਆਪਣੇ ਦੁਕਾਨਾਂ ਨੇ, ਦੋ ਤਿੰਨ ਸ਼ੋਰੂਮ ਨੇ, ਇੱਕ SBI bank ਹੈ, ਬੈਂਕ ਦੇ ਵੀ ਕੈਮਰੇ ਨੇ। ਆਲੇ ਦੁਆਲੇ ਗਲੀਆਂ ਗੁਲੀਆਂ 'ਚ ਵੀ ਅਸੀਂ ਵਾਚ ਕਰ ਰਹੇ ਹਾਂ ਵੀ ਕੋਈ ਵੀ ਕੈਮਰਾ ਲੱਗਿਆ ਹੋਇਆ, ਕਲੀਅਰ ਹੋਇਆ, ਕਿਉਂਕਿ ਇੱਦਾਂ ਲੱਗਦਾ ਸਮਾਨ ਜਿਹੜੇ ਹਿਸਾਬ ਨਾਲ ਚੋਰੀ ਹੋਇਆ, ਕੋਈ ਆਟੋ ਵਗੈਰਾ, ਕੋਈ ਵਹੀਕਲ ਵਗੈਰਾ ਆਇਆ ਲੱਗਦਾ ਉੱਥੇ। ਇਸੇ ਆਧਾਰ 'ਤੇ ਕੋਈ ਵੀ ਨੰਬਰ ਟਰੇਸ ਹੁੰਦਾ ਜਾਂ ਮੌਕੇ 'ਤੇ ਸੀ ਫੁਟੇਜ ਦੇ 'ਤੇ ਅਸੀਂ ਡੰਪ ਵੀ ਚੁਕਾਏ ਆ। ਡੰਪ ਵੀ ਚੁਕਾ ਕੇ ਕੋਈ ਵੀ ਤੱਥ ਸਾਹਮਣੇ ਆਉਂਦਾ ਤਾਂ ਬਣਦੀ ਕਾਨੂੰਨੀ ਕਾਰਵਾਈ ਪਹਿਲ ਦੇ ਆਧਾਰ 'ਤੇ ਕਰਾਂਗੇ। ਅਤੇ ਇੱਕ ਮੈਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਨਾ ਚਾਹੁੰਦਾ, ਮਾਨਯੋਗ ਦੁਕਾਨਦਾਰ ਸਾਰੇ ਭਾਈਚਾਰੇ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਅੱਜ ਮਾਰਕੀਟ ਦੇ ਵਿੱਚ ਮੈਂ ਇੱਕ ਸਪੈਸ਼ਲ NGO ਭੇਜ ਕੇ ਚੈਕਿੰਗ ਕਰਵਾਈ ਹੈ। ਚੌਂਕੀਦਾਰ ਨਾ ਮਾਤਰ ਨੇ, ਪਲੀਜ਼ ਉਹਨਾਂ ਨੂੰ ਮੇਰੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੈ ਵੀ ਇੱਕ ਚੌਂਕੀਦਾਰ ਜ਼ਰੂਰ ਰਾਤ ਵਾਸਤੇ 11 ਤੋਂ ਲੈ ਕੇ ਸਵੇਰੇ 5 ਕੁ ਵਜੇ ਤੱਕ ਇੱਕ ਚੌਂਕੀਦਾਰ ਨੋਮੀਨੇਟ ਕੀਤਾ ਜਾਵੇ। ਮੈਂ ਵੀ ਦੋ ਤਿੰਨ ਵਾਰੀ ਸਾਰੇ ਚੈੱਕ ਕਰਦਾ ਸ਼ਹਿਰ 'ਚ, ਪਰਸੋਂ ਰਾਤ ਵੀ ਅਸੀਂ ਸਾਰੀ ਰਾਤ ਬਾਹਰ ਸੀਗੇ, ਵੀ ਚੌਂਕੀਦਾਰ ਨਾ ਮਾਤਰ ਹੀ ਸਾਨੂੰ ਇੱਕ ਦੋ ਚੌਂਕੀਦਾਰ ਮਿਲਦਾ ਪੂਰੀ ਮਾਰਕੀਟ 'ਚ। ਜਾਖਲ ਰੋਡ 'ਤੇ ਵੀ, ਪੁਰਾਣਾ ਬੱਸ ਸਟੈਂਡ 'ਤੇ ਬਿਲਕੁਲ ਕੋਈ ਚੌਂਕੀਦਾਰ ਨਹੀਂ ਹੈਗਾ। ਦੁਕਾਨਦਾਰਾਂ ਨੂੰ ਅਪੀਲ ਕਰੂੰਗਾ, ਪੁਰਜ਼ੋਰ ਅਪੀਲ ਹੈ ਵੀ ਪਲੀਜ਼ ਇੱਕ ਚੌਂਕੀਦਾਰ ਜ਼ਰੂਰ ਵੀ, ਖਾਸ ਕਰਕੇ ਪੂਰੇ ਸ਼ਹਿਰ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਜੇ 10 ਕੁ ਚੌਂਕੀਦਾਰ ਘੁੰਮਦੇ ਫਿਰਦੇ ਨਜ਼ਰ ਆਉਣੇ ਚਾਹੀਦੇ ਵੀ ਚੌਂਕੀਦਾਰ ਘੁੰਮ ਰਹੇ ਨੇ, ਜਿਨ੍ਹਾਂ ਦੇ ਕੋਲ ਵਿਸਲ, ਡੰਡਾ ਬਕਾਇਦਾ ਕੋਲ ਹੋਵੇ।
ਕਿਉਂਕਿ ਪਹਿਲਾਂ ਚੌਕੀਦਾਰ ਹੁੰਦੇ ਸੀਗੇ, ਹੁਣ ਥੋੜ੍ਹੇ ਸਮੇਂ ਤੋਂ ਨਹੀਂ ਹੈਗੇ।
ਨਹੀਂ ਹੈਗੇ, ਨਹੀਂ ਤਾਂ ਕਰਕੇ ਹੈ ਨਾ, ਪੁਲਿਸ ਵੀ ਥੋੜ੍ਹੀ ਜਿਹੀ ਸੀਮਿਤ ਹੋਣ ਕਰਕੇ ਅਸੀਂ ਟਾਈਮ ਟੂ ਟਾਈਮ ਜਾਂਦੇ ਹਾਂ। ਰਾਤ ਵੀ ਕਰੀਬ ਮੇਰਾ ਡਿਊਟੀ ਅਫਸਰ ਅਤੇ ਨਾਲੇ ਹੌਲਦਾਰ ਸਤਨਾਮ ਸੀਗਾ, ਕਰੀਬ 1 ਵਜੇ ਉਸ ਬੈਂਕ 'ਤੇ ਖੜ੍ਹੇ ਸੀਗੇ। 1 ਵਜੇ ਫੋਟੋ ਪਾਈ ਹੈ, ਮੈਂ ਫੋਟੋ ਪਾਈ ਹੈ, ਮੈਂ ਵੀ ਉਦੋਂ ਜਾਗਦਾ ਹੀ ਸੀਗਾ, ਇੱਕ ਲੜਾਈ ਝਗੜੇ 'ਚ ਅਸੀਂ ਤੁਰੇ ਫਿਰਦੇ ਸੀਗੇ ਵੀ ਉਹਦੇ 1 ਵਜੇ ਅਸੀਂ ਬੈਂਕ 'ਤੇ ਖੜ੍ਹੇ ਸੀਗੇ ਬਿਲਕੁਲ ਹੀ ਉਸੇ ਆਸ-ਪਾਸ ਹੀ ਕਰੀਬ ਉੱਥੇ ਦੁਕਾਨਾਂ ਦੇ ਵਿੱਚ ਕੋਈ ਪੈਟਰੋਲਿੰਗ ਪੱਖੋਂ ਜਾਂ ਲਾਅ ਐਂਡ ਆਰਡਰ ਪੱਖੋਂ ਸਾਡੇ 'ਚ ਕਿਸੇ 'ਚ ਤਰ੍ਹਾਂ ਦੀ ਕੋਈ ਕੰਪਰੋਮਾਈਜ਼ ਨਹੀਂ ਹੈ।
ਚੋਰੀ ਸੰਬੰਧੀ ਸਰ ਕੋਈ ਮਾਮਲਾ ਦਰਜ ਕੀਤਾ ਗਿਆ?
ਅੱਜ ਕਰਾਂਗੇ ਬਿਲਕੁਲ ਹੀ, ਬਿਆਨ ਲਿਖਾ ਲਿਆ ਉਹਨਾਂ ਦਾ, ਬਿਆਨ ਲਿਖਾ ਲਿਆ, ਕਰ ਰਹੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਮੁਕੱਦਮਾ।
ਕਿੰਨੇ ਕੁ ਸਮੇਂ ਤੱਕ ਚੋਰਾਂ ਨੂੰ ਕਾਬੂ ਕਰ ਲਿਆ ਜਾਊਗਾ?
ਹਾਂਜੀ, ਬਿਲਕੁਲ ਜਲਦੀ ਤੋਂ ਜਲਦੀ ਚੋਰਾਂ ਨੂੰ ਕਾਬੂ ਕਰਕੇ ਮੁਕੱਦਮੇ 'ਚ ਨਾਮਜ਼ਦ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਊਗਾ।